ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਮਾਛੀਵਾੜੇ ਦੀ ਧਰਤੀ, ਪਵਿੱਤਰ ਧਰਤੀ ਤੇ ਪਹੁੰਚੇ ਹੋਏ ਹਾਂ, ਜਿੱਥੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਨੇ ਜਲ ਛਕਿਆ ਸੀ ਤੇ ਆਰਾਮ ਕੀਤਾ ਸੀ। ਇਸੇ ਜਗ੍ਹਾ ਤੇ ਜਿਹੜਾ ਗੁਰਦੁਆਰਾ ਚਰਨ ਕਮਲ ਸਾਹਿਬ ਜੀ ਜਿਹੜਾ ਬਣਿਆ ਹੋਇਆ ਹੈ ਤੇ ਇਸ ਤੋਂ ਤਕਰੀਬਨ ਡੇਢ ਕਿਲੋਮੀਟਰ ਦੀ ਦੂਰੀ ਤੇ ਗੁਰਦੁਆਰਾ ਜਿਹੜਾ ਗਨੀ ਖਾਂ ਤੇ ਨਵੀਂ ਖਾਂ ਜਿਹੜਾ ਬਣਿਆ ਹੋਇਆ, ਜਿਹੜੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਦੇ ਸੱਚੇ ਸ਼ਰਧਾਲੂ ਤੇ ਸੇਵਕ ਸਨ। ਇਸੇ ਜਗ੍ਹਾ ਤੋਂ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਨੂੰ ਉੱਚ ਦਾ ਪੀਰ ਬਣਾ ਕੇ ਜਿਹੜਾ ਗਣੀ ਖਾਂ ਤੇ ਆਪਣੇ ਨਵੀਂ ਖਾਂ ਜਿਹੜਾ ਆਪਣੇ ਘਰ ਲੈ ਕੇ ਗਏ ਸਨ। ਤੇ ਉੱਥੇ ਵੀ ਜਿਹੜਾ ਗੁਰਦੁਆਰਾ ਬਣਿਆ ਹੋਇਆ ਹੈ, ਉਸੇ ਗੁਰਦੁਆਰੇ ਦੇ ਵਿੱਚ ਹੀ ਤਾਂ ਗਣੀ ਖਾਂ ਤੇ ਨਵੀਂ ਖਾਂ ਦੀ ਜਿਹੜੀ ਸਮਾਧ, ਜਿਹੜੀ ਮਜ਼ਾਰ ਕਹਿ ਦਿੰਦੇ ਆਪਾਂ, ਉਹ ਬਣੀ ਹੋਈ ਹੈ। ਸੋ ਆਓ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ ਉਸ ਗੁਰਦੁਆਰਾ ਸਾਹਿਬ ਦੇ ਤੇ ਇੱਥੋਂ ਦੇ ਜਿਹੜੇ ਗ੍ਰੰਥੀ ਸਾਹਿਬ ਨੇ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਤੇ ਇੱਥੋਂ ਦੇ ਜਿਹੜੇ ਇਤਿਹਾਸ ਬਾਰੇ ਆਪਾਂ ਜਾਣਦੇ ਹਾਂ। ਆਓ ਜੀ।
ਦਸਵੇਂ ਪਾਤਸ਼ਾਹ ਜੀ ਦਾ ਨਿਵਾਸੀ ਸਥਾਨ ਹੈ।
ਜੀ
ਗੁਰਦੁਆਰਾ ਸਾਹਿਬ ਦਾ ਨਾਮ ਹੈ ਗੁਰਦੁਆਰਾ ਗਨੀ ਖਾਂ ਨਵੀਂ ਖਾਂ।
ਜੀ
ਜਦੋਂ ਸਤਿਗੁਰੂ ਜੀ ਕਲਗੀਧਰ ਪਾਤਸ਼ਾਹ ਚਮਕੌਰ ਸਾਹਿਬ ਤੋਂ ਮਾਛੀਵਾੜਾ ਸਾਹਿਬ ਵਿਖੇ ਆਏ ਹਨ, ਗੁਰਦੁਆਰਾ ਚਰਨ ਕਮਲ ਸਾਹਿਬ, ਉਸ ਤੋਂ ਬਾਅਦ ਗੁਰਦੁਆਰਾ ਚੁਬਾਰਾ ਸਾਹਿਬ ਗੁਲਾਬੇ ਪੰਜਾਬੀ ਦੇ ਘਰ, ਗੁਲਾਬੇ ਪੰਜਾਬੀ ਦੇ ਘਰੋਂ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਭਾਈ ਗਨੀ ਖਾਂ ਨਵੀਂ ਖਾਂ ਆਪਣੇ ਘਰ ਵਿਖੇ ਇਸ ਸਥਾਨ ਤੇ ਲੈ ਕੇ ਆਏ ਹਨ।
ਜੀ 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 ਜੀ
ਇਹ ਗਨੀ ਖਾਂ ਨਵੀਂ ਖਾਂ ਦਾ ਘਰ ਹੈ।
ਜੀ
ਆਪਣੇ ਘਰ ਦੇ ਵਿੱਚ ਰੱਖ ਕੇ ਸਤਿਗੁਰੂ ਜੀ ਦੀ ਸੇਵਾ ਕੀਤੀ ਹੈ। ਦੋ ਦਿਨ ਦੋ ਰਾਤਾਂ ਸਤਿਗੁਰੂ ਜੀ ਨੇ ਇਸ ਸਥਾਨ ਤੇ ਵਿਸ਼ਰਾਮ ਕੀਤਾ ਹੈ, ਠਹਿਰੇ ਹਨ, ਚਰਨ ਪਾਏ ਹਨ। ਸਤਿਗੁਰੂ ਜੀ ਨੇ ਇਸ ਸਥਾਨ ਤੇ ਰਹਿੰਦੇ ਹੋਏ ਹੀ ਭਾਈ ਗਨੀ ਖਾਂ ਨਵੀਂ ਖਾਂ ਨੇ ਬੇਨਤੀ ਕੀਤੀ ਹੈ ਕਿ ਸਤਿਗੁਰੂ ਜੀ ਤੁਸੀਂ ਨੀਲੇ ਬਸਤਰ ਪਹਿਨ ਲਓ, ਸਾਨੂੰ ਸੇਵਾ ਕਰਨੀ ਸੌਖੀ ਹੋ ਜਾਏ। ਸਤਿਗੁਰੂ ਜੀ ਨੇ ਬਸਤਰ ਰੰਗਾਉਣੇ ਕੀਤੇ ਹਨ। ਨਿਲਾਰੀ ਪਾਸੋਂ ਬਸਤਰ ਨੀਲੇ ਰੰਗਾਏ ਗਏ ਹਨ।
ਜੀ
ਇਸੇ ਸਥਾਨ ਤੋਂ ਹੀ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਭਾਈ ਗਨੀ ਖਾਂ, ਭਾਈ ਨਵੀਂ ਖਾਂ ਉੱਚ ਦੇ ਪੀਰ ਦੇ ਰੂਪ ਵਿੱਚ ਉੱਚ ਦੇ ਪੀਰ ਬਣਾ ਕੇ ਪਲੰਘ ਤੇ ਬਿਠਾ ਕੇ, ਜਿਸ ਪਲੰਘ ਨੂੰ ਭਾਈ ਗਨੀ ਖਾਂ ਨਵੀਂ ਖਾਂ ਨੇ ਅਗਲੇ ਪਾਵੇ ਚੁੱਕੇ ਹਨ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਪਿਛਲੇ ਪਾਵੇ ਚੱਕੇ ਹਨ।
ਭਾਈ ਦਇਆ ਸਿੰਘ ਜੀ ਚੌਰ ਸਾਹਿਬ ਕਰ ਰਹੇ ਹਨ। ਉੱਚ ਦੇ ਪੀਰ ਦੇ ਰੂਪ ਵਿੱਚ ਇਸ ਤੋਂ ਇਸ ਸਥਾਨ ਤੋਂ ਅੱਗੇ ਲਈ ਰਵਾਨਾ ਹੋਏ ਹਨ। ਭਾਈ ਗਨੀ ਖਾਂ ਨਵੀ ਖਾਂ ਨੇ ਬਹੁਤ ਅਥਾਹ ਅਤੁੱਟ ਸੇਵਾ ਕੀਤੀ ਹੈ, ਕਿਉਂਕਿ ਕਠਨ ਸਮਾਂ ਹੈ, ਬੜੀ ਭਾਵਨਾ ਦੇ ਨਾਲ, ਸ਼ਰਧਾ ਕੀ ਦੇ ਨਾਲ ਸੇਵਾ ਕੀਤੀ ਹੈ ਸਤਿਗੁਰੂ ਜੀ ਦੀ। ਗੁਰਦੁਆਰਾ ਕਿਰਪਾਨ ਭੇਟ ਹੈ ਮਾਛੀਵਾੜਾ ਸਾਹਿਬ ਵਿਖੇ ਹੀ, ਉਸ ਸਥਾਨ ਤੇ ਗਏ ਹਨ। ਆਲਮਗੀਰ ਸਾਹਿਬ ਤੱਕ ਭਾਈ ਗਨੀ ਖਾਂ ਨਵੀ ਖਾਂ ਇਹਨਾਂ ਨੇ ਸੇਵਾ ਕੀਤੀ ਹੈ ਤੇ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਭਾਈ ਗਨੀ ਖਾਂ ਨਵੀ ਖਾਂ ਨੂੰ ਲਿਖਤੀ ਰੂਪ ਦੇ ਵਿੱਚ ਇੱਕ ਹੁਕਮਨਾਮਾ ਬਖਸ਼ਿਸ਼ ਕੀਤਾ ਹੈ ਕਿ ਸ੍ਰੀ ਸਤਿਗੁਰੂ ਜੀ ਕੀ ਆਗਿਆ ਹੈ ਕਿ ਸਰਬੱਤ ਸੰਗਤ ਉੱਪਰ ਮੇਰਾ ਹੁਕਮ ਹੈ, ਗਨੀ ਖਾਂ ਨਵੀ ਖਾਂ ਇਹ ਜੋ ਹਨ ਮੇਰੇ ਫਰਜ਼ੰਦਾ ਸੇ ਬੇਹਜ ਹਨ, ਮੇਰੇ ਕੰਮ ਆਏ ਹਨ। ਗੁਰਦੁਆਰਾ ਸਾਹਿਬ ਕੇ ਇਤਿਹਾਸ ਦੇ ਨਾਲ ਇਤਿਹਾਸ ਦੇ ਵਿੱਚ ਲਿਖ ਕੇ ਲਾਇਆ ਹੋਇਆ ਹੈ। ਸੰਗਤਾਂ ਪੜ੍ਹਦੀਆਂ ਹਨ, ਇਸ ਸਥਾਨ ਤੇ ਦਰਸ਼ਨ ਕਰਦੀਆਂ ਹਨ, ਅਰਦਾਸਾਂ ਬੇਨਤੀਆਂ ਕਰਕੇ ਆਪਣੇ ਜੀਵਨ ਨੂੰ ਸਫਲਾ ਕਰਦੀਆਂ ਨੇ। ਸਤਿਗੁਰੂ ਜੀ ਜਿਸ ਸਥਾਨ ਤੇ ਆਪ ਜੀ ਯਾਤਰਾ ਕਰ ਰਹੇ ਹੋ, ਸਤਿਗੁਰੂ ਜੀ ਕਿਰਪਾ ਕਰਨ, ਕਲਗੀਧਰ ਪਾਤਸ਼ਾਹ ਸਭ ਸੰਗਤਾਂ ਦੀ ਹਾਜ਼ਰੀ ਦਰ ਤੇ ਪ੍ਰਵਾਨ ਕਰਨ, ਯਾਤਰਾ ਸਫਲੀ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪ੍ਰਭ ਕੀ ਸ਼ਰਨ ਸਗਲ ਪੈ ਲਾਥੇ। ਪ੍ਰਭ ਕੀ ਸ਼ਰਨ ਸਗਲ ਪੈ ਲਾਥੇ, ਦੁਖ ਬਿਨਸੈ ਸੁਖ ਪਾਇਆ, ਦੁਖ ਬਿਨਸੈ ਸੁਖ ਪਾਇਆ।